ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਹਰਜੋਤ ਅੱਜ ਪੂਰੇ ਢਾਈ ਸਾਲ ਤੋਂ ਬਾਅਦ ਆਪਣੇ ਵਤਨ ਵਾਪਸ ਆ ਰਿਹਾ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਬਾਹਰ ਨਿਕਲਦੇ ਸਾਰ ਟੈਕਸੀ ਬੁੱਕ ਕਰਦਾ ਹੈ ਅਤੇ ਆਪਣੇ ਸ਼ਹਿਰ ਵੱਲ ਟੈਕਸੀ ਰਵਾਨਾ ਕਰ ਦਿੰਦਾ ਹੈ। ਆਪਣੇ ਘਰੇ ਫੋਨ ਲਾਉਂਦਾ ਹੈ। ਅੱਗੋਂ ਉਸ ਦੀ ਘਰ ਵਾਲੀ ਹਰਲੀਨ ਫੋਨ ਚੱਕਦੀ ਹੈ। ਹੋਰ ਕਿਵੇਂ ਹੋ ਤੁਸੀਂ? ਹਰਲੀਨ ਪੁੱਛਦੀ ਹੈ। ਜਿਵੇਂ ਹਰਜੋਤ ਆਪਣੇ ਮਾਤਾ-ਪਿਤਾ ਬਾਰੇ ਪੁੱਛਦਾ ਹੈ ਤਾਂ ਹਰਲੀਨ ਦੀ ਆਵਾਜ਼ ਕੁਝ ਬਦਲੀ ਬਦਲੀ ਲੱਗਦੀ ਹੈ। ਤਾਂ ਫਿਰ ਹਰਜੋਤ ਵੀ ਨਹੀਂ ਦੱਸਦਾ ਕਿ ਮੈਂ ਪੰਜਾਬ ਪਹੁੰਚ ਚੁੱਕਿਆ, ਮੈਂ ਆ ਰਿਹਾ। ਬਸ ਇੰਨਾ ਕਹਿ ਦਿੰਦਾ ਹੈ, ਮੈਂ ਜਲਦੀ ਆਵਾਂਗਾ, ਕਿਉਂਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲਿਆਂ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਇੱਕਦਮ ਅਚਾਨਕ ਪਹੁੰਚ ਕੇ ਅਜੀਬ ਜਿਹੀ ਖੁਸ਼ੀ ਮਹਿਸੂਸ ਕਰਨਾ ਚਾਹੁੰਦਾ ਸੀ। ਤਾਂ ਉਸਦੀ ਘਰਵਾਲੀ ਹਰਲੀਨ ਨੇ ਕਿਹਾ, ਨਹੀਂ ਜੀ, ਉਹ ਤਾਂ ਪਿੰਡ ਦੇ ਵਿੱਚ ਰਹਿੰਦੇ ਹਨ। ਪਿੰਡ ਦੇ ਵਿੱਚ ਹੀ ਉਹਨਾਂ ਨੇ ਇੱਕ ਮਕਾਨ ਕਿਰਾਏ ਤੇ ਲੈ ਕੇ ਰੱਖਿਆ ਹੈ। ਸ਼ਹਿਰ ਦੀ ਹਵਾ ਪਾਣੀ ਉਹਨਾਂ ਨੂੰ ਖਾਸੀ ਰਾਸ ਨਹੀਂ ਆਈ, ਇਸ ਕਰਕੇ ਪਿੰਡ ਦੇ ਵਿੱਚ ਹੀ ਬੜਾ ਲੰਬਾ ਸਮਾਂ ਉੱਥੇ ਹੀ ਰਹਿ ਰਹੇ ਹਨ। ਅੱਗੋਂ ਫੋਨ ਕੱਟ ਕੇ ਅਤੇ ਟੈਕਸੀ ਵਾਲੇ ਨੂੰ ਆਖ ਦਿੰਦਾ ਹੈ ਕਿ ਪਿੰਡ ਦੇ ਵੱਲ ਚੱਲੋ, ਪਿੰਡ ਦੇ ਵਿੱਚ ਜਾ ਕੇ ਮੇਰੇ ਮਾਤਾ-ਪਿਤਾ ਮੇਰਾ ਉੱਥੇ ਇੰਤਜ਼ਾਰ ਕਰ ਰਹੇ ਹਨ, ਉੱਥੇ ਜਾ ਕੇ ਚੱਲੋ, ਆਪਾਂ ਪਹਿਲਾਂ ਮਾਤਾ-ਪਿਤਾ ਨੂੰ ਮਿਲੀਏ, ਘਰ ਵਾਲੇ ਨੂੰ ਤਾਂ ਬਾਅਦ ਵਿੱਚ ਵੇਖਾਂਗੇ। ਆਪਣੇ ਮਾਤਾ-ਪਿਤਾ ਨੂੰ ਉਸਦੇ ਦਿਲ ਵਿੱਚ ਮਿਲਣ ਦੀ ਬਹੁਤ ਖੁਸ਼ੀ ਹੈ। ਮੇਰੀ ਮਾਂ ਆਵੇਗੀ, ਮੈਨੂੰ ਜੱਫੀ ਪਾਵੇਗੀ ਅਤੇ ਮੈਂ ਆਪਣੀ ਰੋਂਦੀ ਮਾਂ ਨੂੰ ਚੁੱਪ ਕਰਵਾਵਾਂਗਾ। ਲੇਕਿਨ ਨਹੀਂ, ਸ਼ਾਇਦ ਉਸਦੀ ਕਿਸਮਤ ਦੇ ਵਿੱਚ ਇਹ ਸੁੱਖ ਕਿੱਥੇ ਲਿਖਿਆ ਸੀ। ਹਰਜੋਤ ਆਪਣੀ ਟੈਕਸੀ ਵਿੱਚ ਬੈਠਾ ਬੈਠਾ ਸੁਪਨੇ ਲੈ ਰਿਹਾ ਸੀ। ਅੱਗੇ ਚੱਲ ਰਹੇ ਹਨ। ਟੈਕਸੀ ਪਿੰਡ ਵਿੱਚ ਪਹੁੰਚਦੀ ਹੈ। ਪਿੰਡ ਦੀ ਮਿੰਨੀ ਮਿੰਨੀ ਮਿੱਟੀ ਦੀ ਖੁਸ਼ਬੂ ਉਸ ਨੂੰ ਹੋਰ ਜ਼ਿਆਦਾ ਖੁਸ਼ ਕਰ ਰਹੀ ਹੈ। ਆਪਣਾ ਬਚਪਨ ਜੋ ਕਿ ਐਸੇ ਪਿੰਡ ਦੀਆਂ ਗਲੀਆਂ ਦੇ ਵਿੱਚ ਬੀਤਿਆ, ਸਾਰਾ ਕੁਝ ਇੱਕ ਫਿਲਮ ਦੇ ਵਾਂਗ ਯਾਦ ਆ ਰਿਹਾ ਹੈ। ਆਪਣੇ ਆਂਟੀ ਦੇ ਘਰ ਪਹੁੰਚਦਾ ਹੈ, ਜਿੱਥੇ ਕਿ ਉਸ ਨੂੰ ਖਬਰ ਮਿਲੀ ਹੈ ਕਿ ਇਸ ਆਂਟੀ ਦੇ ਘਰ ਮੇਰੇ ਮਾਪਿਓ ਕਿਰਾਏ ਤੇ ਕਮਰਾ ਲੈ ਕੇ ਰਹਿ ਰਹੇ ਹਨ। ਅੰਦਰ ਆ ਗਿਆ। ਆਂਟੀ ਜੀ ਸਤਿ ਸ੍ਰੀ ਅਕਾਲ, ਪੈਰੀਂ ਪੈਣਾ। ਅੱਗੋਂ ਆਂਟੀ ਜੀ ਪਛਾਣ ਗਈ, ਇਹ ਤਾਂ ਹਰਜੋਤ ਹੈ, ਅਮਰੀਕਾ ਤੋਂ ਕਦੋਂ ਆਇਆ ਪੁੱਤ, ਨਾਲੇ ਤੇਰਾ ਕੀ ਹਾਲ ਚਾਲ ਹੈ? ਆਓ ਤੁਸੀਂ ਬੈਠੋ, ਮੈਂ ਚਾਹ ਬਣਾਨੀ ਆ, ਨਾਲੇ ਮੈਂ ਪਾਣੀ ਲੈ ਕੇ ਆਉਣੀ ਆ। ਹਰਜੋਤ ਅੰਦਰ ਬੈਠਦਾ ਹੈ, ਪਾਣੀ ਦਾ ਗਲਾਸ ਆਂਟੀ ਜੀ ਲੈ ਕੇ ਆਉਂਦੇ ਹਨ। ਪਰ ਹਰਜੋਤ ਦੀਆਂ ਨਿਗਾਹਾਂ ਕਦੇ ਇੱਧਰ ਝਾਕਦੀਆਂ ਸੀ ਤੇ ਕਦੇ ਉੱਧਰ ਝਾਕਦੀਆਂ ਸੀ, ਜਿਵੇਂ ਉਹ ਕਿਸੇ ਚੀਜ਼ ਨੂੰ ਲੱਭ ਰਿਹਾ ਹੋਵੇ। ਤਾਂ ਫਿਰ ਉਸ ਨੂੰ ਆਂਟੀ ਜੀ ਪੁੱਛਦੇ ਨੇ, ਕੀ ਗੱਲ ਹੈ ਪੁੱਤ, ਕੀ ਲੱਭਦਾ ਹੈ? ਮੈਂ ਆਪਣੇ ਮਾਪਿਓ ਨੂੰ ਲੱਭਦਾ, ਹਰਜੋਤ ਨੇ ਕਿਹਾ। ਮੈਂ ਉਹਨਾਂ ਨੂੰ ਵੇਖਣਾ ਚਾਹੁੰਦਾ, ਕਿੱਧਰ ਨੇ ਉਹ, ਕਿੱਧਰ ਗਏ ਨੇ? ਮੈਂ ਸੁਣਿਆ ਤੁਹਾਡੇ ਕੋਲ ਰਹਿ ਰਹੇ ਨੇ। ਆਂਟੀ ਜੀ ਬੋਲਦੇ ਹਨ, ਲੈ ਮੇਰਾ ਇੰਨਾ ਨਸੀਬ ਕਿੱਥੇ ਕਿ ਮੈਂ ਆਪਣੀ ਸਹੇਲੀ ਦੇ ਨਾਲ ਰਹਿ ਪਾਵਾਂ। ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਤੇਰੀ ਮੰਮੀ ਨਾਲ ਗੱਲਾਂ ਕਰੇ ਨੂੰ, ਕਿੰਨਾ ਸਮਾਂ ਹੋ ਗਿਆ ਉਸ ਦੇ ਨਾਲ ਰਹੇ ਨੂੰ, ਉਹ ਤਾਂ ਪਤਾ ਨਹੀਂ ਵਿਚਾਰੀ ਕਿੱਧਰ ਚਲੀ ਗਈ ਹੈ। ਮੈਂ ਤਾਂ ਪਿਛਲੇ ਤਿੰਨ ਚਾਰ ਸਾਲ ਤੋਂ ਉਸ ਨੂੰ ਦੇਖਿਆ ਤੱਕ ਨਹੀਂ। ਤੂੰ ਇੱਥੇ ਆਉਣ ਦੀ ਗੱਲ ਕਰਦਾ ਹੈ, ਇੱਥੇ ਨਹੀਂ ਹਨ ਬੇਟਾ, ਤੈਨੂੰ ਕਿਸ ਨੇ ਦੱਸਿਆ? ਹੁਣ ਸਾਰੀ ਗੱਲ ਹਰਜੋਤ ਦੇ ਹੌਲੀ-ਹੌਲੀ ਸਮਝ ਵਿੱਚ ਆਉਣੀ ਸ਼ੁਰੂ ਹੋ ਗਈ ਸੀ। ਹਰਜੋਤ ਨੂੰ ਸਮਝ ਆ ਰਿਹਾ ਸੀ ਕਿ ਇੱਥੇ ਕੁਝ ਵੱਡਾ ਚੱਲ ਰਿਹਾ ਹੈ, ਜੋ ਕਿ ਸ਼ਾਇਦ ਉਸਦੇ ਦਿਮਾਗ ਤੋਂ ਥੋੜਾ ਪਰੇ ਹੈ। ਇਸ ਸਮੇਂ ਉਸ ਨੂੰ ਆਪਣੇ ਆਪ ਨੂੰ ਸੰਭਾਲਣਾ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਮੇਰੇ ਪਰਿਵਾਰ ਦਾ ਮਸਲਾ ਸਾਰਿਆਂ ਦੇ ਸਾਹਮਣੇ ਉਜਾਗਰ ਹੋ ਜਾਵੇ। ਅੱਗੋਂ ਆਖਦਾ, ਕੋਈ ਗੱਲ ਨਹੀਂ ਆਂਟੀ, ਹੋ ਸਕਦਾ ਕਿਤੇ ਹੋਰ ਗਏ ਹੋਣੇ, ਮੈਂ ਆਪੇ ਜਾ ਕੇ ਉਹਨਾਂ ਨੂੰ ਲੱਭ ਲਵਾਂਗਾ। ਸ਼ਾਇਦ ਘਰੇ ਹੋਣਗੇ, ਸ਼ਾਇਦ ਮੇਰੀ ਘਰਵਾਲੀ ਨਾਲ ਉੱਥੇ ਰਹਿ ਰਹੇ ਹੋਣਗੇ। ਇੱਕ ਝੂਠੀ ਜਿਹੀ ਮੁਸਕਰਾਹਟ ਦਿੰਦਾ ਹੈ ਅਤੇ ਪਾਣੀ ਦਾ ਗਲਾਸ ਮੇਜ਼ ਤੇ ਰੱਖ ਕੇ ਬਾਹਰ ਟੈਕਸੀ ਵੱਲ ਆ ਜਾਂਦਾ ਹੈ। ਅੱਗੋਂ ਟੈਕਸੀ ਡਰਾਈਵਰ ਹੀ ਹੈਰਾਨ ਹੈ ਕਿ ਦੋ ਮਿੰਟ ਪਹਿਲਾਂ ਬੜੀ ਖੁਸ਼ੀ ਦੇ ਨਾਲ ਅੰਦਰ ਗਿਆ ਸੀ, ਹੁਣ ਬਾਹਰ ਆਇਆ, ਇਸ ਦਾ ਮੂੰਹ ਉਤਰਿਆ ਕਿਉਂ ਹੈ? ਤਾਂ ਉਹ ਪੁੱਛ ਲੈਂਦਾ ਹੈ, ਕੀ ਗੱਲ ਹੈ ਜਨਾਬ, ਬਹੁਤ ਦੁਖੀ ਲੱਗ ਰਹੇ ਹੋ, ਕੀ ਹੋਇਆ ਹੈ? ਹਰਜੋਤ ਸਾਰੀ ਗੱਲ ਉਸ ਟੈਕਸੀ ਡਰਾਈਵਰ ਨੂੰ ਦੱਸ ਦਿੰਦਾ ਹੈ ਕਿ ਮੇਰੇ ਮਾਪਿਓ ਨਹੀਂ ਮਿਲ ਰਹੇ, ਘਰ ਵਾਲੀ ਆਖਦੀ ਹੈ ਕਿ ਇੱਥੇ ਆਇਆ ਨਾ, ਪਰ ਇੱਥੇ ਤਾਂ ਹੈ ਹੀ ਨਹੀਂ, ਇੱਥੇ ਤਾਂ ਮੈਂ ਆਪਣੀ ਆਂਟੀ ਜੀ ਨੂੰ ਪੁੱਛ ਲਿਆ, ਉਹ ਤਾਂ ਕਹਿੰਦੇ ਨੇ ਪਿਛਲੇ ਤਿੰਨ ਸਾਲਾਂ ਤੋਂ ਇੱਥੇ ਕਦੇ ਨਹੀਂ ਆਏ, ਕਮਾਲ ਹੈ, ਇਹ ਕਿਵੇਂ ਹੋ ਸਕਦਾ ਹੈ? ਅੱਗੋਂ ਟੈਕਸੀ ਵਾਲਾ ਆਖਦਾ ਹੈ, ਕੋਈ ਗੱਲ ਨਹੀਂ ਭਰਾਵਾ, ਸਾਰੀ ਗੱਲ ਤੇਰੇ ਸਮਝ ਵਿੱਚ ਆ ਜਾਵੇਗੀ, ਹੁਣ ਤੂੰ ਲੰਬੇ ਸਮੇਂ ਬਾਅਦ ਇੱਥੇ ਆਇਆ ਹੈ, ਹੌਲੀ ਹੌਲੀ ਸਭ ਸੱਚਾਈ ਪਤਾ ਲੱਗ ਜਾਵੇਗੀ, ਚਿੰਤਾ ਨਾ ਕਰ, ਸਭ ਦਾ ਹੱਲ ਪਰਮਾਤਮਾ ਦੇ ਕੋਲ ਹੁੰਦਾ ਹੈ। ਚੱਲ ਐਂ ਕਰਦੇ ਹਾਂ, ਤੇਰੇ ਸ਼ਹਿਰ ਜਾਣ ਤੋਂ ਪਹਿਲਾਂ ਆਪਾਂ ਗੁਰੂ ਘਰ ਚੱਲਦੇ ਹਾਂ। ਬੜਿਆ ਮੰਨਿਆ ਤੰਨਿਆ ਬਾਬਾ ਦੀਪ ਸਿੰਘ ਦਾ ਗੁਰੂ ਘਰ ਹੈ, ਇੱਥੇ ਜੋ ਵੀ ਆਂਦਾ ਹੈ ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਉਹ ਅਰਦਾਸ ਹਮੇਸ਼ਾ ਪੂਰੀ ਹੋ ਜਾਂਦੀ ਹੈ। ਆ ਜਾ ਇੱਥੇ ਆਪਾਂ ਮਿਲ ਕੇ ਤੇਰੇ ਮਾਪਿਓ ਦੀ ਅਰਦਾਸ ਕਰ ਲਵਾਂਗੇ, ਨਾਲੇ ਇੱਥੇ ਆ ਕੇ ਲੰਗਰ ਛਕ ਲੈਂਦੇ ਹਾਂ। ਤੈਨੂੰ ਵੀ ਸ਼ਾਇਦ ਬੜਾ ਲੰਬਾ ਸਮਾਂ ਹੋ ਗਿਆ ਹੋਣਾ ਕਿਸੇ ਗੁਰੂ ਘਰ ਵਿੱਚ ਲੰਗਰ ਛਕੇ ਨੂੰ। ਅਮਰੀਕਾ ਵਿੱਚ ਤਾਂ ਬਹੁਤ ਸਾਰੇ ਗੁਰੂ ਘਰ ਹਨ। ਤਾਂ ਹਰਜੋਤ ਕਹਿੰਦਾ ਹੈ, ਅਮਰੀਕਾ ਵਿੱਚ ਬਹੁਤ ਸਾਰੇ ਗੁਰੂ ਘਰ ਹਨ, ਉੱਥੇ ਅਸੀਂ ਜਾਂਦੇ ਰਹਿੰਦੇ ਹਾਂ, ਚਲੋ ਫਿਰ ਵੀ ਆਪਾਂ ਚੱਲੀਏ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਹਰਜੋਤ ਆਖਦਾ ਹੈ ਅਤੇ ਦੋਵੇਂ ਜਣੇ ਬਾਬਾ ਦੀਪ ਸਿੰਘ ਦੇ ਗੁਰੂ ਘਰ ਚਲੇ ਜਾਂਦੇ ਨੇ। ਅੰਦਰ ਜਾ ਕੇ ਮੱਥੇ ਟੇਕਦੇ ਨੇ। ਬਾਹਰ ਆਇਆ ਕਿਉਂਕਿ ਐਤਵਾਰ ਦਾ ਦਿਨ ਹੈ, ਸੰਗਤ ਵੀ ਉੱਥੇ ਬਹੁਤ ਜ਼ਿਆਦਾ ਹੈ। ਬਾਹਰ ਆ ਕੇ ਉਸਨੇ ਵੇਖਿਆ ਕਿ ਇੱਥੇ ਕਈ ਬਜ਼ੁਰਗ ਜਿਹੜੇ ਲਾਈਨ ਦੇ ਵਿੱਚ ਲੱਗ ਕੇ ਲੰਗਰ ਪ੍ਰਸ਼ਾਦਾ ਛਕ ਰਹੇ ਹਨ। ਇੱਕ ਬਜ਼ੁਰਗ ਜਿਹਨੇ ਆਪਣੇ ਨਹੁੰ ਸ਼ਾਇਦ ਲੰਬੇ ਸਮੇਂ ਤੋਂ ਨਹੀਂ ਕੱਟੇ ਸੀ, ਜਿਹੜਾ ਵਿਚਾਰਾ ਮੇਲੇ ਕੁਚੇਲੇ ਕੱਪੜੇ ਪਾਏ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਲੰਗਰ ਹਾਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਧੱਕਾ ਮੁੱਕੀ ਚੱਲ ਰਹੀ ਹੈ। ਲਾਈਨ ਦੇ ਵਿੱਚ ਬਜ਼ੁਰਗ ਦਾ ਖੜਾ ਰਹਿਣਾ ਬੜਾ ਮੁਸ਼ਕਿਲ ਹੈ। ਜਿਹੜੇ ਥੋੜੇ ਬਹੁਤ ਤਕੜੇ ਹਨ, ਜਿਨ੍ਹਾਂ ਦੇ ਹੱਡ ਗੋਡੇ ਕੰਮ ਕਰਦੇ ਹਨ, ਉਹ ਤਾਂ ਅੰਦਰ ਚਲੇ ਜਾਂਦੇ ਹਨ। ਬਜ਼ੁਰਗ ਵਿਚਾਰਾ ਲਾਈਨ ਦੇ ਵਿੱਚ ਲੱਗਿਆ ਰਹਿ ਜਾਂਦਾ ਹੈ, ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਹਰਜੋਤ ਉਸ ਬਜ਼ੁਰਗ ਦੇ ਕੋਲ ਜਾਂਦਾ ਹੈ। ਹਰਜੋਤ ਆਖਦਾ ਹੈ, ਬਜ਼ੁਰਗੋ ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਲੰਗਰ ਮੈਂ ਲੈ ਆਨਾ। ਬਜ਼ੁਰਗ ਬਿਨਾਂ ਉਸੇ ਵੱਲ ਵੇਖੇ ਕਹਿ ਦਿੰਦਾ ਹੈ, ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਕਰ ਲਵਾਂਗਾ। ਜਿਵੇਂ ਹੀ ਅਮਰਤ ਨੇ ਥੋੜਾ ਹੋਰ ਗੌਰ ਨਾਲ ਵੇਖਿਆ ਤਾਂ ਉਸ ਨੂੰ ਉਸ ਬਜ਼ੁਰਗ ਦੇ ਵਿੱਚੋਂ ਆਪਣੇ ਬਾਪੂ ਦੀ ਝਲਕ ਦਿਖਾਉਣ ਲੱਗ ਪਈ, ਜਿਵੇਂ ਕਿ ਮੇਰੇ ਪਿਤਾ ਹੀ ਹੋਣ। ਤਾਂ ਹਰਜੋਤ ਆਖਦਾ, ਬਾਪੂ। ਜਿਵੇਂ ਹੀ ਬਾਪੂ ਜੀ ਸ਼ਬਦ ਸੁਣਿਆ, ਬਜ਼ੁਰਗ ਗੁਰਵਿੰਦਰ ਸਿੰਘ ਘੁੰਮ ਕੇ ਵੇਖਦਾ ਹੈ। ਅੱਗੇ ਆਪਣੇ ਮੁੰਡੇ ਹਰਜੋਤ ਨੂੰ ਖੜਾ ਵੇਖ ਕੇ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਜਾਂਦੀਆਂ ਨੇ। ਆਵਾਜ਼ ਦੇ ਵਿੱਚ ਗੁੱਸਾ ਭਰਿਆ ਹੈ, ਆ ਗਿਆ ਹੁਣ ਇੱਥੇ, ਤੂੰ ਦੇਖਣ ਆਇਆ ਅਸੀਂ ਮਰ ਗਏ ਆ ਜਾਂ ਜਿਉਂਦੇ ਆ, ਭੱਜ ਜਾ ਇੱਥੋਂ, ਮੈਨੂੰ ਲੋੜ ਨਹੀਂ ਹੁਣ ਤੁਹਾਡੀ, ਜਿੱਥੇ ਮਰਜ਼ੀ ਜਾ, ਅਸੀਂ ਨਹੀਂ ਤੈਨੂੰ ਜਾਣਦੇ, ਜੇਕਰ ਸਾਡਾ ਨਹੀਂ ਤੇ ਅਸੀਂ ਤੇਰੇ ਵੀ ਨਹੀਂ ਆ। ਅੱਗੋਂ ਇੰਨੀ ਗੱਲ ਸੁਣ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਮੇਰਾ ਬਾਪੂ ਇਸ ਹਾਲਤ ਦੇ ਵਿੱਚ ਇੱਥੇ ਤੇ ਮੈਨੂੰ ਠੁਕਰਾ ਰਹੇ ਨੇ, ਮੇਰੇ ਤੇ ਗੁੱਸਾ ਕਰ ਰਹੇ ਨੇ।
ਆਖਰ ਗੱਲ ਕੀ ਹੈ? ਬਾਪੂ ਜੀ ਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ। ਮੇਰੇ ਤੋਂ ਇਦਾਂ ਦੀ ਕਿਹੜੀ ਗਲਤੀ ਹੋ ਗਈ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਹੋ? ਆਖਰ ਤੁਸੀਂ ਆਪਣੇ ਘਰ ਕਿਉਂ ਨਹੀਂ ਰਹਿ ਰਹੇ ਹੋ, ਕੀ ਗੱਲ ਹੈ? ਹਰਲੀਨ ਤੁਹਾਨੂੰ ਰੋਟੀ ਨਹੀਂ ਦਿੰਦੀ? ਰੋਟੀ ਕੀ ਦੇਣੀ ਹੈ, ਉਸਨੇ ਤਾਂ ਸਾਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਹੈ। ਤੇਰੀ ਹੀ ਰਜ਼ਾਮੰਦੀ ਸੀ ਨਾ, ਤੂੰ ਸਾਰਾ ਕੁਝ ਜਾਣਦਾ ਸੀ ਨਾ, ਕਿਉਂ ਨਹੀਂ ਰੋਕਿਆ? ਇਹ ਸਭ ਸੁਣ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਸੱਚਮੁੱਚ ਮੇਰੀ ਰਜ਼ਾਮੰਦੀ ਸੀ, ਮੈਂ ਤੁਹਾਨੂੰ ਘਰੋਂ ਕਿਉਂ ਕੱਢਾਂਗਾ? ਬਾਪੂ ਆ ਮੇਰੀ ਰਜ਼ਾਮੰਦੀ ਨਹੀਂ ਸੀ, ਮੈਂ ਤੁਹਾਨੂੰ ਘਰੇ ਕਿਉਂ ਕੱਢਾਂਗਾ? ਆਖਰਕਾਰ ਮੈਂ ਐਦਾਂ ਦਾ ਕਿਉਂ ਕਰਾਂਗਾ? ਤੁਹਾਡੇ ਵਾਸਤੇ ਤਾਂ ਮੈਂ ਉੱਥੇ ਦਿਨ ਰਾਤ ਅਮਰੀਕਾ ਦੇ ਵਿੱਚ ਕੰਮ ਕਰਦਾ ਸੀ, ਮਿਹਨਤ ਕਰਦਾ ਸੀ, ਪਰਦੇਸ ਦੇ ਵਿੱਚ ਆਪਣੇ ਘਰਦਿਆਂ ਤੋਂ ਦੂਰ ਕਿੰਨੀ ਮਿਹਨਤ ਕੀਤੀ, ਮੈਂ ਕਿੰਨਾ ਪੈਸਾ ਕਮਾਇਆ, ਕਿਸ ਵਾਸਤੇ? ਤੁਹਾਡੇ ਵਾਸਤੇ। ਮੈਂ ਤੁਹਾਨੂੰ ਬਾਹਰ ਕਿਉਂ ਕੱਢਾਂਗਾ ਭਲਾ? ਮੈਨੂੰ ਕੀ ਮਿਲੇਗਾ ਬਾਹਰ ਕੱਢ ਕੇ ਤੁਹਾਨੂੰ? ਅੱਗੋਂ ਇੰਨੀ ਗੱਲ ਸੁਣ ਕੇ ਬਾਪੂ ਜੀ ਥੋੜੀ ਥੋੜੀ ਗੱਲ ਸਮਝ ਵਿੱਚ ਆਉਣ ਲੱਗ ਜਾਂਦੀ ਹੈ। ਤਾਂ ਫਿਰ ਉਹ ਹਰਜੋਤ ਨੂੰ ਕਹਿੰਦੇ ਨੇ ਕਿ ਚੱਲ ਤੇਰੀ ਮਾਂ ਇੰਤਜ਼ਾਰ ਕਰ ਰਹੀ ਹੈ। ਤਾਂ ਉਹ ਹਰਜੋਤ ਨੂੰ ਬਾਹਰ ਲੈ ਜਾਂਦਾ ਹੈ। ਇੱਕ ਬਜ਼ੁਰਗ ਔਰਤ ਕੁਝ ਕੰਘੇ ਅਤੇ ਕੁਝ ਹੋਰ ਸਮਾਨ ਜ਼ਮੀਨ ਤੇ ਰੱਖ ਕੇ ਚੁੰਨੀ ਵਿਛਾ ਕੇ ਵੇਚਦੀ ਹੈ। ਆਪਣੀ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਹਰਜੋਤ ਰੋ ਪੈਂਦਾ ਹੈ। ਅੱਗੋਂ ਮਾਂ ਨੇ ਜਿਵੇਂ ਵੇਖਿਆ ਉਸ ਦਾ ਮੁੰਡਾ ਹਰਜੋਤ ਸਾਹਮਣੇ ਖੜਾ ਹੈ, ਉਸ ਦੀਆਂ ਅੱਖਾਂ ਵਿੱਚ ਵੀ ਗੁੱਸਾ ਹੈ, ਅੱਖਾਂ ਵਿੱਚ ਹੰਝੂ ਵੀ ਹਨ ਤੇ ਗੁੱਸਾ ਵੀ ਬਹੁਤ ਜ਼ਿਆਦਾ ਹੈ। ਆਪਣੇ ਮੁੰਡੇ ਨੂੰ ਕਿੰਨੇ ਚਿਰ ਬਾਅਦ ਦੇਖ ਰਹੀ ਹੈ, ਪਰ ਗੁੱਸਾ ਬਹੁਤ ਜ਼ਿਆਦਾ ਹੈ ਤੇ ਕਹਿੰਦੀ ਹੈ ਕਿ ਇੱਥੇ ਕੀ ਲੈਣਾ ਹੈ, ਸਾਨੂੰ ਮਰਿਆ ਵੇਖਣਾ ਹੈ, ਸਾਨੂੰ ਵੇਖਣਾ ਹੈ ਕਿ ਮਰੇ ਆ ਜਾਂ ਜੀਂਦੇ ਆ, ਜਾ ਚਲਾ ਜਾ ਇੱਥੋਂ। ਜੇਕਰ ਤੂੰ ਸਾਨੂੰ ਘਰ ਤੋਂ ਬਾਹਰ ਹੀ ਕੱਢਣਾ ਸੀ, ਤੇਰੇ ਵਰਗੀ ਔਲਾਦ ਨੂੰ ਜੰਮ ਕੇ ਤਾਂ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ। ਉਸ ਦਿਨ ਤੇ ਬੜਾ ਅਫਸੋਸ ਹੈ ਜਿਸ ਦਿਨ ਤੂੰ ਸਾਡੇ ਘਰ ਜਨਮ ਲਿਆ ਸੀ। ਸਾਨੂੰ ਐਵੇਂ ਸੀ ਕਿ ਤੂੰ ਸਾਡੀ ਸੇਵਾ ਕਰੇਂਗਾ, ਪਰ ਤੂੰ ਆਹ ਫਲ ਦਿੱਤਾ ਹੈ, ਤੈਨੂੰ ਜੰਮਣ ਦਾ ਇਹ ਫਲ ਮਿਲਿਆ ਮੈਨੂੰ। ਮੇਰੀ ਪਰਵਰਿਸ਼ ਦਾ ਸ਼ਾਇਦ ਮੇਰੇ ਵਿੱਚ ਹੀ ਕੋਈ ਕਮੀ ਹੋਵੇਗੀ, ਤੇਰੇ ਵਰਗਾ ਕਪੂਤ ਮੇਰੇ ਘਰ ਜੰਮ ਪਿਆ। ਆਪਣੀ ਮਾਂ ਦੇ ਬੋਲ ਸੁਣ ਕੇ ਹਰਜੋਤ ਦਾ ਕਲੇਜਾ ਚੀਰਿਆ ਜਾਂਦਾ ਹੈ, ਆਪਣੀ ਮਾਂ ਨੂੰ ਚੁੱਪ ਕਰਾਉਂਦਾ ਹੈ ਤੇ ਨਾਲੇ ਹਰਜੋਤ ਰੋ ਕੇ ਕਹਿੰਦਾ ਹੈ ਕਿ ਮਾਂ ਐਦਾਂ ਨਾ ਕਹੋ, ਮੈਂ ਬਿਲਕੁਲ ਤੁਹਾਡਾ ਕਪੂਤ ਨਹੀਂ ਆ। ਸ਼ਾਇਦ ਹਾਲਾਤ ਇਹੋ ਜਿਹੇ ਹੋ ਗਏ ਹਨ, ਸ਼ਾਇਦ ਮੈਨੂੰ ਤੁਹਾਡੇ ਬਾਰੇ ਕੁਝ ਨਹੀਂ ਪਤਾ ਸੀ। ਮੈਨੂੰ ਜੇਕਰ ਥੋੜਾ ਵੀ ਅੰਦਾਜ਼ਾ ਹੁੰਦਾ ਤੁਸੀਂ ਇਸ ਹਾਲ ਵਿੱਚ ਜਿਉ ਰਹੇ ਹੋ, ਮੈਂ ਸ਼ਾਇਦ ਉਦੋਂ ਹੀ ਇੱਥੇ ਆ ਜਾਂਦਾ। ਮੈਨੂੰ ਤਾਂ ਸ਼ੱਕ ਪਿਆ ਕਿਉਂਕਿ ਮੇਰੀ ਗੱਲ ਤੁਹਾਡੇ ਨਾਲ ਹੋਏ ਨੂੰ ਬਹੁਤ ਚਿਰ ਹੋ ਗਿਆ। ਜਦੋਂ ਵੀ ਮੈਂ ਆਪਣੀ ਘਰਵਾਲੀ ਨੂੰ ਪੁੱਛਦਾ, ਉਹ ਕਹਿੰਦੀ ਬਾਹਰ ਗਏ ਹਨ, ਉਹ ਤਾਂ ਬਿਮਾਰ ਹਨ, ਹਸਪਤਾਲ ਦੇ ਵਿੱਚ ਹਨ, ਉਹ ਤਾਂ ਤੀਰਥ ਯਾਤਰਾ ਤੇ ਗਏ ਹਨ। ਇਸ ਤਰ੍ਹਾਂ ਦੇ ਬਹਾਨੇ ਲਾ ਕੇ ਤੁਹਾਡੇ ਨਾਲ ਕਦੇ ਵੀ ਗੱਲ ਨਾ ਕਰਾਈ। ਬਸ ਮੈਂ ਤੁਹਾਡੇ ਨਾਲ ਗੱਲ ਕਰਨ ਤੇ ਤਰਸ ਗਿਆ, ਇਸ ਕਰਕੇ ਸ਼ਾਇਦ ਮੈਂ ਇੱਥੇ ਆਇਆ, ਸ਼ਾਇਦ ਰੱਬ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ ਹੈ। ਕੋਈ ਗੱਲ ਨਹੀਂ, ਚਲੋ ਆਓ ਗੱਡੀ ਦੇ ਵਿੱਚ ਬੈਠੋ, ਆਪਾਂ ਕਿਸੇ ਹੋਟਲ ਦੇ ਵਿੱਚ ਚੱਲਦੇ ਹਾਂ, ਉੱਥੇ ਤੁਸੀਂ ਰੁਕੋ, ਬਾਅਦ ਵਿੱਚ ਮੈਂ ਦੇਖਾਂਗਾ ਕਿ ਮੈਂ ਕੀ ਕਰਨਾ ਹੈ। ਮੈਂ ਆਪੇ ਜੋ ਕਰਾਂਗਾ, ਤੁਸੀਂ ਬਸ ਵੇਖਦੇ ਜਾਇਓ ਕਿ ਮੈਂ ਕੀ ਕਰਦਾ। ਹਰਜੋਤ ਆਪਣੇ ਮਾਪਿਆਂ ਨੂੰ ਇੱਕ ਆਲੀਸ਼ਾਨ ਹੋਟਲ ਦੇ ਵਿੱਚ ਲੈ ਜਾਂਦਾ ਹੈ। ਉੱਥੋਂ ਦਾ ਮਾਹੌਲ ਦੇਖ ਕੇ ਹਰਜੋਤ ਦੇ ਮਾਪਿਆਂ ਦੇ ਹੋਸ਼ ਉੱਡ ਜਾਂਦੇ ਨੇ। ਇੰਨਾ ਆਲੀਸ਼ਾਨ ਹੋਟਲ, ਇੰਨੇ ਮਹਿੰਗੇ ਹੋਟਲ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ? ਨਹੀਂ ਮੰਮੀ ਪਾਪਾ, ਤੁਸੀਂ ਇੱਥੇ ਰੁਕੋ, ਮੈਂ ਆਪੇ ਦੇਖਾਂਗਾ। ਬਸ ਪਹਿਲਾਂ ਤੁਸੀਂ ਮੈਨੂੰ ਸਾਰੀ ਗੱਲ ਦੱਸੋ ਕਿ ਆਖਿਰ ਕੀ ਕੀ ਹੋਇਆ ਤੁਹਾਡੇ ਨਾਲ। ਬਾਅਦ ਦੇ ਵਿੱਚ ਮੈਂ ਆਪੇ ਬਦਲਾ ਲਵਾਂਗਾ ਤੁਹਾਡੇ ਨਾਲ ਕੱਲੇ-ਕੱਲੇ ਹੋਏ ਜ਼ੁਲਮ ਦਾ। ਜੇਕਰ ਬਦਲਾ ਨਾ ਲਿਆ ਤਾਂ ਮੈਂ ਵੀ ਤੁਹਾਡਾ ਪੁੱਤ ਨਹੀਂ। ਅੱਗੋਂ ਆਪਣੇ ਮੰਮੀ ਪਾਪਾ ਨੂੰ ਬੈੱਡ ਤੇ ਬਿਠਾ ਕੇ ਆਪ ਜ਼ਮੀਨ ਤੇ ਬਹਿ ਜਾਂਦਾ ਹੈ। ਹੁਣ ਦੱਸੋ ਪੂਰੀ ਗੱਲ, ਕੱਲੀ ਕੱਲੀ ਗੱਲ, ਮੈਨੂੰ ਸਾਰੀ ਗੱਲ ਪਤਾ ਹੋਣੀ ਚਾਹੀਦੀ ਹੈ, ਮੇਰੇ ਤੋਂ ਕੋਈ ਵੀ ਸੱਚ ਲੁਕਿਆ ਨਹੀਂ ਹੋਣਾ ਚਾਹੀਦਾ। ਸਾਰਾ ਕੁਝ ਦੱਸੋ ਤੁਹਾਡੇ ਨਾਲ ਕੀ ਕੀ ਹੋਇਆ। ਅੱਗੋਂ ਮਾਤਾ ਪਿਤਾ ਰੋਂਦੇ ਹੋਏ ਅੱਖਾਂ ਦੇ ਵਿੱਚ ਪਾਣੀ ਭਰ ਕੇ ਸਾਰੀ ਸੱਚਾਈ ਸਾਹਮਣੇ ਰੱਖ ਦਿੰਦੇ ਹਨ।
ਜਦੋਂ ਤੂੰ ਗਿਆ ਸੀ, ਸ਼ੁਰੂ ਦੇ ਛੇ ਮਹੀਨੇ ਤਾਂ ਬੜੇ ਵਧੀਆ ਲੰਘੇ। ਸਾਨੂੰ ਲੱਗਿਆ ਸਾਡੇ ਬੜੇ ਚੰਗੇ ਭਾਗ ਹਨ ਜਿਹੜੀ ਐਦਾਂ ਦੀ ਵਧੀਆ ਨੂੰਹ ਮਿਲੀ, ਜੋ ਕਿ ਸਾਡੀ ਬਹੁਤ ਵਧੀਆ ਸੇਵਾ ਕਰ ਰਹੀ ਹੈ। ਅਸੀਂ ਰੋਜ਼ ਰੱਬ ਦਾ ਧੰਨਵਾਦ ਕਰਦੇ, ਰੋਜ਼ ਰੱਬ ਨੂੰ ਸ਼ੁਕਰੀਆ ਅਦਾ ਕਰਦੇ ਸੀ, ਇਹੋ ਜਿਹੀ ਨੂੰਹ ਸਾਡੇ ਲੇਖਾਂ ਦੇ ਵਿੱਚ ਲਿਖ ਦਿੱਤੀ। ਲੇਕਿਨ ਸ਼ਾਇਦ ਉਹ ਉਸ ਦਾ ਬਾਹਰੀ ਰੂਪ ਸੀ, ਸ਼ਾਇਦ ਅਸਲੀ ਸੱਚਾਈ ਅਸੀਂ ਸਮਝ ਨਹੀਂ ਪਾਏ ਸੀ। ਥੋੜੇ ਸਮੇਂ ਬਾਅਦ ਇੱਕ ਦਿਨ ਅਚਾਨਕ ਘਰੋਂ ਗਾਇਬ ਹੋ ਗਈ। ਅਸੀਂ ਸਾਰਾ ਦਿਨ ਉਸ ਨੂੰ ਲੱਭਿਆ, ਆਸੇ-ਪਾਸੇ ਪੜੋਸ ਦੇ ਵਿੱਚ ਚੈੱਕ ਕੀਤਾ, ਕਿਤੇ ਨਹੀਂ ਮਿਲੀ। ਉਸ ਨੂੰ ਬਾਰ-ਬਾਰ ਫੋਨ ਲਾਇਆ, ਅੱਗੋਂ ਸਾਡਾ ਫੋਨ ਤੱਕ ਨਹੀਂ ਚੱਕਿਆ। ਲੇਕਿਨ ਸ਼ਾਮ ਨੂੰ ਜਦੋਂ ਘਰ ਆਈ, ਸਾਡੇ ਚੈਨ ਵਿੱਚ ਚੈਨ ਆਈ। ਲੇਕਿਨ ਉਸਦੇ ਹੱਥ ਵਿੱਚ ਇੱਕ ਬੈਗ ਸੀ। ਅੰਦਰ ਆ ਕੇ ਕਹਿੰਦੀ, ਇਹ ਕਮਰਾ ਖਾਲੀ ਕਰ ਦਿਓ, ਇੱਥੇ ਹੁਣ ਮੇਰੀ ਮਾਂ ਰਹੇਗੀ, ਤੁਸੀਂ ਬਾਹਰ ਬਰਾਂਡੇ ਦੇ ਵਿੱਚ ਪੈ ਜਾਇਆ ਕਰੋ, ਤੁਸੀਂ ਬਰਾਂਡੇ ਦੇ ਵਿੱਚ ਸੌਂ ਜਾਇਆ ਕਰੋ। ਬਾਪੂ ਜੀ ਤਾਂ ਪਹਿਲਾਂ ਬਰਾਂਡੇ ਦੇ ਵਿੱਚ ਰਹਿੰਦੇ ਹਨ, ਤੁਸੀਂ ਵੀ ਹੁਣ ਬਰਾਂਡੇ ਦੇ ਵਿੱਚ ਹੀ ਚਲੇ ਜਾਓ। ਹੁਣ ਮੈਨੂੰ ਜਦੋਂ ਇਹ ਗੱਲ ਆਖੀ, ਮੈਂ ਆਖਿਆ ਇਹੋ ਜਿਹੀ ਕਿਹੜੀ ਗੱਲ ਹੈ, ਜੇਕਰ ਤੇਰੀ ਮੰਮੀ ਆ ਰਹੀ ਹੈ ਕੋਈ ਗੱਲ ਨਹੀਂ, ਚਾਰ ਦਿਨਾਂ ਵਾਸਤੇ ਆਵੇਗੀ, ਅਸੀਂ ਦੋਨੇ ਇਕੱਠੇ ਪੈ ਜਾਇਆ ਕਰਾਂਗੀਆਂ, ਫਿਰ ਕੀ ਹੁੰਦਾ ਹੈ, ਮੇਰੀ ਵੀ ਤਾਂ ਰਿਸ਼ਤੇਦਾਰ ਹੈ, ਮੈਂ ਕਿਹੜਾ ਉਸ ਨੂੰ ਆਪਣੇ ਨਾਲ ਨਾ ਸਵਾਵਾਂਗੀ, ਕੋਈ ਗੱਲ ਨਹੀਂ ਆਣ ਦੇ। ਅੱਗੋਂ ਆਖਦੀ ਹੈ, ਮੈਂ ਕਦੋਂ ਕਿਹਾ ਕਿ ਉਹ ਸਿਰਫ ਥੋੜੇ ਦਿਨਾਂ ਵਾਸਤੇ ਇੱਥੇ ਆ ਰਹੀ ਹੈ, ਹਮੇਸ਼ਾ ਵਾਸਤੇ ਉਹ ਇੱਥੇ ਹੀ ਰਹੇਗੀ, ਤੁਸੀਂ ਬਾਹਰ ਚੱਲੋ, ਆਪਣਾ ਜੁੱਲੀ ਬਿਸਤਰਾ ਚੱਕੋ ਤੇ ਬਾਹਰ ਬਰਾਂਡੇ ਵੱਲ ਹੋ ਜਾਓ, ਇੱਥੇ ਮੇਰੀ ਮੰਮੀ ਸੌਣਗੇ, ਨਾ ਕਿ ਤੁਸੀਂ। ਹੁਣ ਇੰਨੀ ਗੱਲ ਸੁਣ ਕੇ ਸਾਨੂੰ ਬੜੀ ਹੈਰਾਨੀ ਹੋਈ। ਉਹ ਬਹੂ ਜੋ ਕਿ ਲਗਭਗ ਛੇ ਮਹੀਨੇ ਤੋਂ ਸਾਡੀ ਰੱਜ ਕੇ ਸੇਵਾ ਕਰ ਰਹੀ ਹੈ, ਇੱਕੋਦਮ ਉਸ ਦੀ ਟੋਨ ਜਿਹੜੀ ਹੈ ਉਹ ਬਦਲ ਗਈ ਸੀ। ਐਵੇਂ ਕਿਵੇਂ ਇੱਥੇ ਰਹੇਗੀ, ਮੈਂ ਹੁਣੇ ਕਰਦੀ ਹਾਂ ਹਰਜੋਤ ਨਾਲ ਗੱਲ, ਮੈਂ ਬਹੁਤ ਵਾਰ ਤੈਨੂੰ ਫੋਨ ਮਿਲਾਇਆ, ਪਤਾ ਨਹੀਂ ਕਿੰਨੀਆਂ ਘੰਟੀਆਂ ਮਾਰੀਆਂ, ਤੂੰ ਅੱਗੋਂ ਫੋਨ ਤੱਕ ਨਾ ਚੱਕਿਆ। ਹਰਜੋਤ ਨੇ ਆਖਿਆ, ਸ਼ਾਇਦ ਇਹ ਉਦੋਂ ਦੀ ਗੱਲ ਹੈ ਜਦੋਂ ਮੈਂ ਨੰਬਰ ਬਦਲ ਦਿੱਤਾ ਸੀ, ਸ਼ਾਇਦ ਮੈਂ ਹਰਲੀਨ ਨੂੰ ਦੱਸਿਆ ਵੀ ਸੀ ਕਿ ਮੈਂ ਨੰਬਰ ਬਦਲ ਦਿੱਤਾ ਹੈ, ਸ਼ਾਇਦ ਉਦੋਂ ਉਸਨੇ ਇਸ ਚੀਜ਼ ਦਾ ਫਾਇਦਾ ਚੁੱਕ ਕੇ ਤੁਹਾਨੂੰ ਮਜਬੂਰ ਕੀਤਾ। ਅੱਗੇ ਦੱਸੋ ਅੱਗੇ ਕੀ ਹੋਇਆ? ਮੈਂ ਬਾਹਰ ਰਹਿਣ ਲੱਗ ਗਈ। ਮੇਰੀ ਤਬੀਅਤ ਪਹਿਲਾਂ ਹੀ ਖਰਾਬ ਰਹਿੰਦੀ ਸੀ, ਮੇਰੇ ਲੱਕ ਵਿੱਚ ਤਾਂ ਪਹਿਲਾਂ ਹੀ ਦਰਦ ਸੀ, ਹੁਣ ਬਾਹਰ ਥੱਲੇ ਸੌਣ ਨਾਲ ਮੈਨੂੰ ਹੋਰ ਜ਼ਿਆਦਾ ਦਰਦ ਮਹਿਸੂਸ ਹੋਣ ਲੱਗਿਆ। ਸ਼ਾਇਦ ਉਦੋਂ ਮੈਨੂੰ ਤੇਰੀ ਸਭ ਤੋਂ ਜ਼ਿਆਦਾ ਯਾਦ ਆਈ। ਮੈਨੂੰ ਲੱਗਿਆ ਮੈਨੂੰ ਲੱਗਿਆ ਤੇਰੀ ਸਹਿਮਤੀ ਹੈ ਤਾਂ ਹੀ ਇਹ ਕਰਕੇ ਸਾਡਾ ਫੋਨ ਨਹੀਂ ਚੱਕਦਾ। ਅਸੀਂ ਤੇਰੇ ਤੋਂ ਨਾਰਾਜ਼ ਰਹਿਣ ਲੱਗੇ, ਅਸੀਂ ਵੀ ਤੈਨੂੰ ਫੋਨ ਕਰਨਾ ਬੰਦ ਕਰ ਦਿੱਤਾ। ਅੱਗੋਂ ਹੌਲੀ ਹੌਲੀ ਉਹਨਾਂ ਦੇ ਤੇਵਰ ਬਦਲਣ ਲੱਗੇ। ਮੇਰੇ ਤੋਂ ਸਾਰੇ ਘਰ ਦੇ ਕੰਮ ਕਰਾਉਣ ਲੱਗੀ, ਮੇਰੇ ਤੋਂ ਬੁੱਢੀ ਠਹਿਰੀ ਤੋਂ ਸਾਰੇ ਘਰ ਵਿੱਚ ਝਾੜੂ ਪੋਚਾ ਲਵਾਉਂਦੀ, ਸਾਰੇ ਭਾਂਡੇ ਮੰਜਵਾਉਂਦੀ ਅਤੇ ਖਾਣਾ ਵੀ ਮੇਰੇ ਤੋਂ ਬਣਾਉਂਦੀ। ਇੱਕ ਦਿਨ ਉਸਦੀਆਂ ਸਹੇਲੀਆਂ ਘਰੇ ਆਈਆਂ ਅਤੇ ਜਦੋਂ ਉਸਨੇ ਮੈਨੂੰ ਖਾਣਾ ਬਣਾਉਣ ਵਾਸਤੇ ਕਿਹਾ, ਤੇਰਾ ਬਾਪੂ ਪਹਿਲਾਂ ਹੀ ਗੁੱਸੇ ਵਿੱਚ ਸੀ। ਉਸਨੇ ਕਿਹਾ ਵੀ ਇਹ ਮੇਰੇ ਕੰਮ ਥੋੜੀ ਹਨ, ਤੇਰੀਆਂ ਸਹੇਲੀਆਂ ਆਈਆਂ ਹਨ, ਆਪੇ ਸੰਭਾਲ, ਆਪੇ ਖਾਣਾ ਬਣਾ ਉਹਨਾਂ ਜੋਗਾ। ਅੱਗੋਂ ਸਾਨੂੰ ਬਾਹਰ ਕੱਢਣ ਦੀ ਧਮਕੀ ਦੇ ਦਿੱਤੀ ਤੇ ਨਾਲੇ ਕਿਹਾ ਤੁਹਾਨੂੰ ਘਰ ਤੋਂ ਬਾਹਰ ਕੱਢ ਦਿਆਂਗੇ। ਅਸੀਂ ਵੀ ਸੋਚਿਆ ਚਲੋ ਜੇਕਰ ਇੱਥੇ ਦੀਆਂ ਰੋਟੀਆਂ ਖਾਣੀਆਂ ਹਨ, ਜੇਕਰ ਇੱਥੇ ਰਹਿਣਾ ਹੈ ਤਾਂ ਮਾੜਾ ਮੋਟਾ ਕੰਮ ਤਾਂ ਕਰਨਾ ਹੀ ਪਵੇਗਾ। ਅਸੀਂ ਗੋਲੀ ਖਾ ਕੇ ਕੰਮ ਕਰਨ ਲੱਗ ਪਏ। ਹੁਣ ਥੋੜੇ ਸਮੇਂ ਬਾਅਦ ਸਹੇਲੀਆਂ ਵਾਸਤੇ ਕਦੇ ਠੰਡਾ ਕਦੇ ਰੋਟੀ ਪਾਣੀ ਸਾਡੇ ਹੱਥੋਂ ਵੇਟਰਾਂ ਵਾਂਗੂ ਪਰੋਸਣ ਲੱਗੇ। ਮੈਨੂੰ ਬੜਾ ਗੁੱਸਾ ਚੜਿਆ। ਤੇਰੇ ਬਾਪੂ ਨੇ ਸਾਰਾ ਕੁਝ ਮੇਜ਼ ਤੇ ਚਲਾ ਕੇ ਮਾਰਿਆ, ਸਾਰਾ ਕੁਝ ਫਰਸ਼ ਤੇ ਖਿਲਾਰ ਦਿੱਤਾ। ਗੁੱਸੇ ਵਿੱਚ ਅੱਗ ਬਬੂਲਾ ਹੋ ਗਏ। ਗੁੱਸੇ ਵਿੱਚ ਮਾੜੇ ਚੰਗੇ ਬੋਲ ਜਿਹੜੇ ਹਨ ਉਹ ਨੂੰਹ ਰਾਣੀ ਨੂੰ ਬੋਲ ਦਿੱਤੇ। ਅੱਗੋਂ ਹਰਲੀਨ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਤੁਹਾਡੀ ਇੰਨੀ ਹਿੰਮਤ, ਇੱਕ ਤਾਂ ਮੈਂ ਤੁਹਾਡੇ ਤੇ ਅਹਿਸਾਨ ਕਰ ਰਹੀ ਹਾਂ, ਤੁਹਾਨੂੰ ਇੱਥੇ ਰੱਖ ਰਹੀ ਹਾਂ, ਉੱਤੋਂ ਤੁਸੀਂ ਮੇਰੇ ਤੇ ਰੋਹਬ ਝਾੜਦੇ ਹੋ, ਮੈਨੂੰ ਮਾੜਾ ਚੰਗਾ ਆਖਦੇ ਹੋ, ਸਹੇਲੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ। ਹੁਣ ਮੈਂ ਦੱਸਦੀ ਹਾਂ ਤੁਹਾਨੂੰ ਕੀ ਹੁੰਦਾ ਹੈ। ਉਸਨੇ ਸਾਡਾ ਸਮਾਨ ਜਿਹੜਾ ਹੈ ਚੱਕ ਕੇ ਬਾਹਰ ਮਾਰਿਆ ਅਤੇ ਸਾਨੂੰ ਘਰ ਤੋਂ ਕੱਢ ਦਿੱਤਾ। ਤੱਤੀ ਦੁਪਹਿਰ ਅਸੀਂ ਘਰੋਂ ਬਾਹਰ ਹੋ ਗਏ। ਇੰਨੀ ਗੱਲ ਸੁਣਦੇ ਹੋਏ ਹਰਜੋਤ ਦੀਆਂ ਮਾਤਾ ਦੀ ਅੱਖਾਂ ਵਿੱਚ ਹੰਝੂ ਆ ਗਏ। ਹਰਜੋਤ ਨੇ ਆਪਣੀ ਮਾਂ ਦੇ ਅੱਖਾਂ ਦੇ ਹੰਝੂ ਪੂੰਝੇ ਤਾਂ ਹਰਜੋਤ ਦੀ ਮਾਂ ਕਹਿੰਦੀ, ਫਿਰ ਅਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਅਸੀਂ ਬਿਮਾਰੀ ਦੇ ਹਾਲਤ ਵਿੱਚ ਕਦੇ ਇੱਧਰ ਗਏ ਕਦੇ ਉੱਧਰ ਗਏ, ਬਾਅਦ ਦੇ ਵਿੱਚ ਸਾਨੂੰ ਇੱਥੇ ਬਾਬਾ ਦੀਪ ਸਿੰਘ ਗੁਰੂ ਘਰ ਵਿੱਚ ਸ਼ਰਨ ਮਿਲੀ। ਇੱਥੇ ਸ਼ਾਇਦ ਰੱਬ ਨੇ ਆਪ ਨੂੰ ਦੁਬਾਰਾ ਮਿਲਾਇਆ ਹੈ। ਮੈਨੂੰ ਲੱਗਿਆ ਸ਼ਾਇਦ ਤੂੰ ਸਾਡੇ ਬਾਰੇ ਜਾਣਦਾ ਹੋਵੇਂਗਾ, ਸ਼ਾਇਦ ਇਹ ਸਾਰਾ ਕੁਝ ਤੇਰੀ ਰਜ਼ਾਮੰਦੀ ਦੇ ਨਾਲ ਹੋ ਰਿਹਾ ਹੈ। ਅਸੀਂ ਤੈਨੂੰ ਰੋਜ਼ ਕੋਸਣ ਲੱਗੇ, ਲੇਕਿਨ ਚਲੋ ਰੱਬ ਨੇ ਦੁਬਾਰਾ ਆਪਾਂ ਨੂੰ ਮਿਲਾ ਦਿੱਤਾ ਹੈ। ਹੁਣ ਕੋਈ ਗੱਲ ਨਹੀਂ, ਚਲੋ ਅਸੀਂ ਇੱਥੇ ਕੁਝ ਦਿਨ ਰਹਿੰਦੇ ਹਾਂ, ਤੂੰ ਆਪੇ ਜਾ ਘਰੇ ਵੇਖ ਕੀ ਮਾਹੌਲ ਹੈ। ਅੱਗੋਂ ਹਰਜੋਤ ਜਿਹੜਾ ਹੈ ਚਲੋ ਆਪਣੇ ਮਾਤਾ ਪਿਤਾ ਨੂੰ ਉੱਥੇ ਛੱਡ ਕੇ ਆਪਣੀ ਪਤਨੀ ਹਰਲੀਨ ਕੋਲ ਘਰੇ ਚਲਾ ਜਾਂਦਾ ਹੈ। ਜਿਵੇਂ ਹੀ ਘਰੇ ਆਇਆ, ਅੱਗੋਂ ਹਰਲੀਨ ਆਪਣੀ ਮਾਂ ਦੇ ਨਾਲ ਤਾਸ਼ ਖੇਡ ਰਹੀ ਹੈ ਅਤੇ ਸਨੈਕਸ ਦਾ ਮਜ਼ਾ ਲੈ ਰਹੀ ਹੈ। ਹਰਲੀਨ ਨਾਲ ਹੱਸ ਕੇ ਤੇ ਨਾਲੇ ਹਰਲੀਨ ਹੱਸ ਕੇ ਕਹਿ ਰਹੀ ਹੈ, ਬੜਾ ਆਨੰਦ ਹੈ ਬੁੱਢੇ ਬੁੱਢੀ ਤੋਂ ਜਾਣ ਦੇ ਮਗਰੋਂ, ਬਿਲਕੁਲ ਸਕੂਨ ਹੈ, ਇੱਥੇ ਕੋਈ ਨਹੀਂ ਛੇੜਨ ਵਾਲਾ। ਹਰਲੀਨ ਦੀ ਮਾਂ ਆਖਦੀ ਹੈ, ਜੇਕਰ ਹਰਜੋਤ ਇੱਥੇ ਆ ਗਿਆ ਫਿਰ ਕੀ ਹੋਵੇਗਾ? ਤਾਂ ਅੱਗੋਂ ਹਰਲੀਨ ਕਹਿੰਦੀ ਹੈ, ਜਦੋਂ ਤੱਕ ਉਹ ਆਵੇਗਾ ਉਦੋਂ ਤੱਕ ਤਾਂ ਬੁੱਢੇ ਬੁੱਢੀ ਦਾ ਭੋਗ ਪੈ ਚੁੱਕਿਆ ਹੋਵੇਗਾ, ਕਦੋਂ ਤੱਕ ਬੇਸਹਾਰਾ ਸੜਕਾਂ ਉੱਤੇ ਜਿਉਂਦੇ ਰਹਿਣਗੇ? ਇੱਥੇ ਮਹਿਲਾਂ ਦੇ ਵਿੱਚ ਪਲੇ ਉਹਨਾਂ ਨੂੰ ਕਿੱਥੇ ਸੜਕਾਂ ਤੇ ਨੀਂਦ ਆਉਂਦੀ ਹੈ, ਆਪੇ ਮਰ ਖੱਪ ਜਾਣਗੇ। ਤਾਂ ਅੱਗੋਂ ਹਰਲੀਨ ਦੀ ਮਾਂ ਕਹਿੰਦੀ ਹੈ, ਜੇਕਰ ਉਹ ਪਹਿਲਾਂ ਆ ਗਿਆ ਤਾਂ ਫਿਰ ਅੱਗੋਂ ਹਰਲੀਨ ਕਹਿੰਦੀ ਹੈ ਕਿ ਤੁਸੀਂ ਇੰਨੀ ਟੈਨਸ਼ਨ ਨਾ ਲਿਓ ਮਾਤਾ ਜੀ, ਤੁਸੀਂ ਬਸ ਇਸ ਸਨੈਕਸ ਦਾ ਮਜ਼ਾ ਲਿਓ, ਉਹਨੂੰ ਆਉਣ ਦੇ ਵਿੱਚ ਬਹੁਤ ਸਮਾਂ ਹੈ, ਉਸਨੇ ਨਹੀਂ ਆਉਣਾ, ਹਜੇ ਦੋ ਤਿੰਨ ਸਾਲ ਹੋਰ ਬਾਕੀ ਹੈ, ਕੋਈ ਗੱਲ ਨਹੀਂ, ਚਲੋ ਜਿਵੇਂ ਹੈ ਹੁਣ ਇੱਥੇ ਆਰਾਮ ਕਰੋ, ਆਪਾਂ ਦੇਖ ਲਾਂਗੇ ਬਾਅਦ ਦੇ ਵਿੱਚ ਕੋਈ ਨਾ ਕੋਈ ਕਹਾਣੀ ਘੜ ਲਵਾਂਗੇ। ਅੱਗੋਂ ਬਾਹਰ ਖੜਾ ਹਰਜੋਤ ਸਾਰੀ ਗੱਲ ਸੁਣ ਰਿਹਾ ਹੈ, ਅੰਦਰ ਆ ਜਾਂਦਾ ਹੈ। ਜਿਵੇਂ ਹਰਜੋਤ ਨੂੰ ਗੇਟ ਤੇ ਖੜਾ ਵੇਖਿਆ, ਹਰਲੀਨ ਦੇ ਹੋਸ਼ ਉੱਡ ਗਏ, ਇੱਕਦਮ ਖੜੀ ਹੋ ਗਈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਅੱਗੋਂ ਮਾਤਾ ਆਖਦੀ ਹੈ, ਖੜੀ ਕਿਉਂ ਹੋ ਗਈ, ਤੇਰੇ ਮੂੰਹ ਤੇ ਬਾਰਾਂ ਕਿਉਂ ਵੱਜੇ ਹਨ? ਨਾਲ ਦੀ ਨਾਲ ਉਸਨੇ ਜਿਵੇਂ ਪਿੱਛੇ ਮੁੜ ਕੇ ਵੇਖਿਆ ਤਾਂ ਸਾਹਮਣੇ ਹਰਜੋਤ ਖੜਾ ਹੈ। ਉਸਦੇ ਹੱਥ ਵਿੱਚ ਫੜੀ ਤਾਸ ਵੀ ਜ਼ਮੀਨ ਤੇ ਡਿੱਗ ਪਈ। ਉਸ ਨੂੰ ਲੱਗਿਆ ਜਿਵੇਂ ਇਸਨੇ ਸਾਰੀਆਂ ਗੱਲਾਂ ਸੁਣ ਲਈਆਂ ਨੇ। ਅੱਗੋਂ ਹਰਜੋਤ ਨੇ ਹੱਸ ਕੇ ਕਿਹਾ, ਲਿਓ ਦੇਖਿਓ ਮੈਂ ਆ ਗਿਆ, ਤੁਸੀਂ ਇੱਥੇ ਤਾਸ ਖੇਡ ਰਹੇ ਹੋ, ਮੈਂ ਦੇਖੋ ਹਰਲੀਨ ਤੁਹਾਡੇ ਵਾਸਤੇ ਵੱਡੀ ਖੁਸ਼ਖਬਰੀ ਲੈ ਕੇ ਆਇਆ। ਅੱਗੋਂ ਹਰਲੀਨ ਹੱਸ ਪੈਂਦੀ ਹੈ ਤਾਂ ਦੋਵਾਂ ਦੀ ਜਾਨ ਵਿੱਚ ਜਾਨ ਆਉਂਦੀ ਹੈ ਕਿ ਚਲੋ ਹਰਜੋਤ ਨੇ ਕੁਛ ਨਹੀਂ ਸੁਣਿਆ। ਤਾਂ ਫਿਰ ਹਰਜੋਤ ਨੂੰ ਅੰਦਰ ਲਿਆਉਂਦੇ ਹਨ, ਅੰਦਰ ਚਾਹ ਪਾਣੀ ਪੁੱਛਿਆ ਜਾਂਦਾ ਹੈ। ਹਰਲੀਨ ਬਾਅਦ ਦੇ ਵਿੱਚ ਆਖਦੀ ਹੈ, ਕਿਹੜੀ ਖੁਸ਼ਖਬਰੀ ਹੈ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ? ਅੱਗੋਂ ਹਰਜੋਤ ਆਖਦਾ ਹੈ, ਮੈਂ ਤੇਰੇ ਵਾਸਤੇ ਅਮਰੀਕਾ ਦਾ ਵੀਜ਼ਾ ਲੈ ਕੇ ਆਇਆ, ਉੱਥੇ ਆਪਾਂ ਦੋਵੇਂ ਰਵਾਂਗੇ। ਤੂੰ ਵੀ ਤਾਂ ਚਾਹੁੰਦੀ ਸੀ ਆਪਾਂ ਦੋਵੇਂ ਰਲ ਕੇ ਅਮਰੀਕਾ ਰਹੀਏ, ਆਪਾਂ ਦੋਵੇਂ ਉੱਥੇ ਇਕੱਲੇ ਬੈਠੀਏ, ਇਕੱਲੇ ਰਹੀਏ। ਹਰਲੀਨ ਆਖਦੀ ਹੈ, ਬਿਲਕੁਲ ਹਾਂ, ਮੈਂ ਇਹੀ ਤਾਂ ਚਾਹੁੰਦੀ ਸੀ। ਅੱਗੋਂ ਹਰਲੀਨ ਦੀ ਮਾਤਾ ਆਖਦੀ ਹੈ ਕਿ ਫਿਰ ਮੇਰਾ ਕੀ ਹੋਵੇਗਾ? ਹਰਲੀਨ ਤੁਰੰਤ ਬਦਲ ਚੁੱਕੀ ਹੈ, ਲੈ ਹੁਣ ਸਾਰੀ ਉਮਰ ਮੈਂ ਤੁਹਾਡਾ ਸੋਚੀ ਜਾਣਾ, ਤੁਸੀਂ ਕਿੰਨਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ, ਹੁਣ ਤਾਂ ਜਾਓ ਭਾਈ ਭਾਬੀ ਕੋਲ ਜਾਓ, ਉੱਥੇ ਉਹਨਾਂ ਕੋਲੇ ਮਾਫੀ ਮੰਗ ਲਿਓ, ਇੱਥੇ ਤੁਹਾਡਾ ਹੁਣ ਕੁਝ ਨਹੀਂ ਹੈ। ਕਿੰਨਾ ਸਮਾਂ ਧੀ ਦੇ ਦਰ ਤੇ ਬੈਠੇ ਰਹੋਗੇ? ਆਪਣੀ ਧੀ ਨੂੰ ਇਸ ਤਰ੍ਹਾਂ ਬਦਲਦਾ ਦੇਖ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਵੀ ਦੇਖ ਰਹੀ ਸੀ ਕਿ ਇਹ ਬਿਲਕੁਲ ਬਦਲ ਚੁੱਕੀ ਹੈ। ਅੱਗੋਂ ਚਲੋ ਅਗਲੇ ਦਿਨ ਆਪਣਾ ਬੋਰੀਆ ਬਿਸਤਰਾ ਚੱਕ ਕੇ ਆਪਣੇ ਪਰਿਵਾਰ ਚਲੀ ਜਾਂਦੀ ਹੈ, ਆਪਣੇ ਮੁੰਡੇ ਕੋਲ, ਆਪਣੀ ਨੂੰਹ ਦੇ ਕੋਲ ਚਲੀ ਜਾਂਦੀ ਹੈ। ਇੱਧਰੋਂ ਹਰਲੀਨ ਜਿਹੜੀ ਹੈ ਬਹੁਤ ਖੁਸ਼ ਹੈ, ਉਹ ਫੁੱਲਿਆ ਨਹੀਂ ਸਮਾ ਰਹੀ ਕਿ ਮੇਰਾ ਵੀਜ਼ਾ ਆ ਗਿਆ। ਉਸ ਦੀਆਂ ਅੱਖਾਂ ਵਿੱਚ ਸੁਪਨੇ ਹਨ ਏਅਰਪੋਰਟ ਤੇ ਲੈ ਕੇ ਜਾਂਦਾ ਹੈ। ਏਅਰਪੋਰਟ ਤੋਂ ਲੈ ਜਾ ਕੇ ਉਸ ਨੂੰ ਆਖਦਾ ਹੈ, ਕੋਈ ਗੱਲ ਨਹੀਂ, ਮੈਂ ਥੋੜੀ ਦੇਰ ਵਿੱਚ ਆ ਗਿਆ, ਤੁਸੀਂ ਇੱਥੇ ਬੈਠੋ, ਆਹ ਬੈਗ ਫੜ ਲਿਓ, ਇਸ ਦੇ ਵਿੱਚ ਇੱਕ ਮੋਬਾਈਲ ਹੈ ਅਤੇ ਮੇਰਾ ਥੋੜਾ ਮੋਟਾ ਸਮਾਨ ਹੈ, ਇਸ ਨੂੰ ਬਾਅਦ ਦੇ ਵਿੱਚ ਖੋਲ੍ਹਣਾ, ਹਜੇ ਨਹੀਂ ਖੋਲ੍ਹਣਾ। ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਇੱਥੇ ਬੈਠੀ ਹਾਂ। ਹਰਲੀਨ ਆਰਾਮ ਦੇ ਨਾਲ ਬੈਠੀ ਹੈ, ਅੱਖਾਂ ਦੇ ਵਿੱਚ ਉਸਦੇ ਸੁਪਨੇ ਹਨ। ਜਿਵੇਂ ਹੀ ਫਲਾਈਟ ਚੱਲੀ, ਉਸ ਨੂੰ ਥੋੜਾ ਜਿਹਾ ਡਰ ਲੱਗਿਆ ਕਿਉਂਕਿ ਹਜੇ ਤੱਕ ਹਰਜੋਤ ਨਹੀਂ ਆਇਆ ਸੀ। ਜਿਵੇਂ ਉਸਨੇ ਫੋਨ ਲੈਣ ਲਈ ਬੈਗ ਖੋਲ੍ਹਿਆ, ਅੰਦਰੋਂ ਉਸ ਨੂੰ ਇੱਕ ਲੁਕੀ ਹੋਈ ਚਿੱਠੀ ਮਿਲੀ। ਚਿੱਠੀ ਨੂੰ ਖੋਲ੍ਹ ਕੇ ਵੇਖਿਆ, ਅੰਦਰ ਲਿਖਿਆ ਹੈ, ਇਹ ਫਲਾਈਟ ਜਿਹੜੀ ਹੈ ਇਹ ਅਮਰੀਕਾ ਨਹੀਂ ਜਾਂਦੀ, ਇਹ ਤੈਨੂੰ ਇਹੋ ਜਿਹੇ ਮੁਲਕ ਦੇ ਜਾਵੇਗੀ ਜਿੱਥੇ ਭੀਖ ਮੰਗ ਮੰਗ ਕੇ ਤੇਰਾ ਬੁਰਾ ਹਾਲ ਹੋ ਜਾਵੇਗਾ। ਤੂੰ ਚਾਹੁੰਦੀ ਸੀ ਨਾ ਤੇਰਾ ਬਾਹਰ ਦਾ ਵੀਜ਼ਾ ਲੱਗੇ, ਲੈ ਲੱਗ ਗਿਆ ਬਾਹਰ ਦਾ ਵੀਜ਼ਾ, ਉੱਥੇ ਭੀਖ ਮੰਗ ਅਤੇ ਜਦੋਂ ਤੱਕ ਤੈਨੂੰ ਅਹਿਸਾਸ ਨਾ ਆ ਜਾਵੇ ਕਿ ਤੂੰ ਮੇਰੇ ਮਾਪਿਓ ਨਾਲ ਗਲਤ ਕੀਤਾ ਹੈ ਤੇ ਜਦੋਂ ਤੱਕ ਤੇਰੀ ਬਿਲਕੁਲ ਭੁੱਖੀ ਮਰਨ ਵਾਲੀ ਹਾਲਤ ਨਾ ਹੋ ਜਾਵੇ, ਮੈਨੂੰ ਦੁਬਾਰਾ ਫੋਨ ਨਾ ਕਰੀਂ, ਜਾ ਚਲੀ ਜਾ ਇੱਥੋਂ ਮੇਰੀ ਜ਼ਿੰਦਗੀ ਤੋਂ। ਹੁਣ ਇੰਨੀ ਗੱਲ ਪੜ੍ਹ ਕੇ ਹਰਲੀਨ ਦੇ ਹੋਸ਼ ਉੱਡ ਜਾਂਦੇ ਨੇ। ਉਸਦੇ ਸਾਹਮਣੇ ਉਸਦੇ ਪਾਪ ਜਿਹੜੇ ਹਨ ਬਿਲਕੁਲ ਫਿਲਮ ਵਾਂਗੂ ਘੁੰਮ ਰਹੇ ਹਨ, ਸਾਰਾ ਕੁਝ ਆਪਣੇ ਸਾਹਮਣੇ ਦੇਖ ਰਹੀ ਹੈ। ਬਹੁਤ ਫੋਨ ਲਾਉਂਦੀ ਹੈ ਲੇਕਿਨ ਫਲਾਈਟ ਦੇ ਵਿੱਚ ਕੁਝ ਫੋਨ ਨਹੀਂ ਮਿਲਦੇ। ਉੱਥੇ ਪਹੁੰਚ ਕੇ ਕੋਸ਼ਿਸ਼ ਕਰਦੀ ਹੈ ਲੇਕਿਨ ਅੱਗੋਂ ਕੁਝ ਨਹੀਂ ਹੁੰਦਾ। ਇੱਧਰੋਂ ਹਰਜੋਤ ਆਪਣੇ ਮਾਪਿਆਂ ਨੂੰ ਦੁਬਾਰਾ ਆਪਣੇ ਘਰ ਲਿਆਂਦਾ ਹੈ। ਇੱਧਰ ਨੂੰਹ ਨੂੰ ਇਹੋ ਜਿਹੀ ਸਜ਼ਾ ਮਿਲ ਚੁੱਕੀ ਹੈ, ਸ਼ਾਇਦ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਅਣਜਾਣ ਕੰਟਰੀ ਹੈ, ਉਸਨੂੰ ਇੱਥੇ ਦੀ ਭਾਸ਼ਾ ਤੱਕ ਨਹੀਂ ਆਉਂਦੀ, ਇੱਥੇ ਕੋਈ ਉਸਦੀ ਸਾਰ ਲੈਣ ਵਾਲਾ ਨਹੀਂ ਹੈ। ਦੋਸਤੋ, ਨਾ ਤਾਂ ਉਸ ਕੋਲੇ ਵਾਪਸ ਆਉਣ ਜੋਗਾ ਪੈਸਾ ਹੈ ਤੇ ਨਾ ਹੀ ਉੱਥੇ ਰਹਿਣ ਜੋਗਾ ਹੈ। ਦਰ ਦਰ ਦੀਆਂ ਠੋਕਰਾਂ ਖਾਂਦੀ ਹੈ, ਬਾਰ-ਬਾਰ ਫੋਨ ਲਾਉਂਦੀ ਹੈ। ਅੱਗੋਂ ਹਰਜੋਤ ਜਾਣਬੁੱਝ ਕੇ ਫੋਨ ਕੱਟ ਦਿੰਦਾ ਹੈ। ਇੱਕ ਦਿਨ ਹਰਜੋਤ ਦੇ ਪਾਪਾ ਨੇ ਵੇਖਿਆ ਬਾਰ-ਬਾਰ ਫੋਨ ਆ ਰਿਹਾ ਹੈ। ਅੱਗੋਂ ਫੋਨ ਚੁੱਕਿਆ ਤਾਂ ਵੇਖਿਆ ਉਸਦੀ ਨੂੰਹ ਰਾਣੀ ਹਰਲੀਨ ਬੋਲ ਰਹੀ ਹੈ, ਤਾਂ ਉਹ ਰੋ ਪੈਂਦੀ ਹੈ। ਉਸਦੀ ਆਵਾਜ਼ ਵਿੱਚ ਦਰਦ ਹੈ, ਉਹ ਮਾਫੀਆ ਮੰਗ ਰਹੀ ਹੈ। ਅੱਗੋਂ ਉਹ ਵੀ ਫੋਨ ਕੱਟ ਦਿੰਦਾ ਹੈ ਤੇ ਸੋਚਦਾ ਹੈ ਕਿ ਇਸ ਦਾ ਫਲ ਇਸ ਨੂੰ ਮਿਲ ਚੁੱਕਿਆ ਹੈ। ਤਾਂ ਫਿਰ ਹਰਜੋਤ ਦਾ ਬਾਪੂ ਹਰਜੋਤ ਦੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ। ਹੁਣ ਮਾਂ ਤਾਂ ਮਾਂ ਹੁੰਦੀ ਹੈ, ਮਾਂ ਨੂੰ ਆਪਦੀ ਨੂੰਹ ਤੇ ਤਰਸ ਆ ਜਾਂਦਾ ਹੈ। ਤਾਂ ਫਿਰ ਉਹ ਦੋਵਾਂ ਨੂੰ ਇਸ ਗੱਲ ਵਾਸਤੇ ਮਨਾਉਂਦੀ ਹੈ ਕਿ ਹਰਲੀਨ ਨੂੰ ਵਾਪਸ ਲਿਆਓ, ਉਹ ਹੁਣ ਆਪਦੇ ਗੁਨਾਹ ਦੀ ਮਾਫੀ ਮੰਗ ਰਹੀ ਹੈ, ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਹੈ ਕਿ ਉਸਨੇ ਗਲਤ ਕੀਤਾ ਹੈ। ਤਾਂ ਫਿਰ ਹਰਜੋਤ ਆਪਦੀ ਮਾਂ ਦੀ ਗੱਲ ਮੰਨ ਲੈਂਦਾ ਹੈ ਕਿਉਂਕਿ ਹਰਜੋਤ ਆਪਦੀ ਮਾਂ ਦਾ ਕਹਿਣਾ ਨਹੀਂ ਟਾਲਦਾ ਸੀ। ਤਾਂ ਫਿਰ ਹਰਜੋਤ ਉਸ ਕੰਟਰੀ ਜਾਂਦਾ ਹੈ ਤੇ ਜਾ ਕੇ ਹਰਲੀਨ ਕੋਲੇ ਪਹੁੰਚ ਜਾਂਦਾ ਹੈ। ਹਰਲੀਨ ਨੇ ਜਿਵੇਂ ਹਰਜੋਤ ਨੂੰ ਦੇਖਿਆ ਸੀ ਤਾਂ ਇੱਕਦਮ ਉਸਦੇ ਪੈਰੀਂ ਗਿਰ ਕੇ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਸਬਕ ਮਿਲ ਚੁੱਕਿਆ ਹੈ, ਅੱਜ ਤੋਂ ਬਾਅਦ ਕਦੇ ਮੈਂ ਕੋਈ ਨਿੱਕੀ ਜਿਹੀ ਵੀ ਗਲਤੀ ਕੀਤੀ, ਬੇਸ਼ੱਕ ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਮੈਨੂੰ ਛੱਡ ਦਿਓ ਜਾਂ ਕਿਤੇ ਵੀ ਧੱਕੇ ਖਾਣ ਲਈ ਮਜਬੂਰ ਕਰ ਦਿਓ, ਪਰ ਇੱਕ ਵਾਰ ਤੁਸੀਂ ਮੈਨੂੰ ਇੱਥੋਂ ਕੱਢ ਲਓ। ਹਰਜੋਤ ਨੂੰ ਵੀ ਉਸ ਤੇ ਤਰਸ ਆ ਜਾਂਦਾ ਹੈ। ਹਰਲੀਨ ਨੂੰ ਨਾਲ ਲੈ ਕੇ ਉਹ ਵਾਪਸ ਇੰਡੀਆ ਆ ਜਾਂਦਾ ਹੈ ਤੇ ਆਪਦੇ ਘਰੇ ਲਿਆਂਦਾ ਹੈ। ਘਰੇ ਆਣੇ ਸਾਰ ਹਰਲੀਨ ਆਪਦੇ ਸੱਸ ਸਹੁਰੇ ਦੇ ਪੈਰੀਂ ਗਿਰ ਜਾਂਦੀ ਹੈ ਤੇ ਰੋ ਰੋ ਕੇ ਉਹਨਾਂ ਕੋਲੇ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮਾਂ ਬਾਪੂ, ਅੱਜ ਤੋਂ ਬਾਅਦ ਮੈਂ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਤੁਹਾਡੀ ਮੈਂ ਇੰਨੀ ਜ਼ਿਆਦਾ ਸੇਵਾ ਕਰਾਂਗੀ ਕਿ ਤੁਸੀਂ ਹੈਰਾਨ ਰਹਿ ਜਾਓਗੇ। ਉਸ ਤੋਂ ਬਾਅਦ ਹਰਲੀਨ ਸੱਚ ਵਿੱਚ ਬਹੁਤ ਜ਼ਿਆਦਾ ਬਦਲ ਚੁੱਕੀ ਸੀ। ਹਰਜੋਤ ਤਾਂ ਆਪਦੇ ਮਾਪਿਓ ਦੀ ਸੇਵਾ ਕਰਦਾ ਹੀ ਸੀ, ਹਰਲੀਨ ਵੀ ਦਿਲ ਜਾਨ ਲਾ ਕੇ ਆਪਦੇ ਸੱਸ ਸਹੁਰੇ ਦੀ ਸੇਵਾ ਕਰਨ ਲੱਗੀ ਸੀ। ਚੌਵੀ ਘੰਟੇ ਉਹਨਾਂ ਦੇ ਅੱਗੇ ਪਿੱਛੇ ਫਿਰਦੀ ਰਹਿੰਦੀ ਸੀ, ਜੋ ਵੀ ਚੀਜ਼ ਚਾਹੀਦੀ ਸੀ ਉਹ ਹਾਜ਼ਰ ਰੱਖਦੀ ਸੀ। ਹੁਣ ਹਰਜੋਤ ਦੇ ਮਾਪਿਓ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਹਨਾਂ ਦਾ ਪੁੱਤ ਵੀ ਉਸ ਕੋਲ ਸੀ ਤੇ ਉਹਨਾਂ ਦੀ ਨੂੰਹ ਰਾਣੀ ਵੀ ਵਾਪਸ ਆ ਗਈ ਸੀ। ਐਸੇ ਤਰ੍ਹਾਂ ਜਦੋਂ ਤੱਕ ਹਰਜੋਤ ਦੇ ਮਾਪਿਓ ਜਿਉਂਦੇ ਰਹੇ, ਉਹਨਾਂ ਦੀ ਨੂੰਹ ਨੇ ਉਹਨਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ।
ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਦੋਂ ਮਾਪਿਓ ਬਜ਼ੁਰਗ ਹੋ ਜਾਣ, ਉਹਨਾਂ ਨੂੰ ਠੋਕਰ ਨਹੀਂ ਮਾਰਨੀ ਚਾਹੀਦੀ, ਉਹਨਾਂ ਨੂੰ ਗਲ ਨਾਲ ਲਾਣਾ ਚਾਹੀਦਾ ਹੈ, ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।